ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ ਮੂਲੀਆਂ ਦੇ ਪੱਤਿਆਂ ਦੀ ਚਟਣੀ, ਜਿਹਦੇ ਲਈ ਆਪਾਂ ਨੇ ਪੈਨ ਧਰ ਲਿਆ ਉੱਪਰ। ਇਹਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲੈਂਦੇ ਹਾਂ। ਕਦੇ ਨਹੀਂ ਤੁਸੀਂ ਇਹੋ ਜਿਹੀ ਚਟਣੀ ਖਾਧੀ ਹੋਊਗੀ, ਬਹੁਤ ਟੇਸਟੀ ਵਧੀਆ ਤੇ ਚਟਣੀ ਬਣਦੀ ਆ। ਪੈਨ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਥੋੜਾ ਜਿਹਾ ਆਪਾਂ ਤੇਲ ਲੈਂਦੇ ਹਾਂ, ਪਾਣੀ ਇਹਦਾ ਸੁੱਟੀ ਨਹੀਂ ਹਜੇ ਕੀਤੀ, ਪਾਣੀ 'ਚ ਤੇਲ ਨੇ ਚਿੜਚਿੜ ਕਰੀ ਜਾਣਾ। ਲਓ ਜੀ, ਥੋੜਾ ਜਿਹਾ ਆਪਾਂ ਪਾ ਲੈਂਦੇ ਹਾਂ ਸਰਸੋਂ ਦਾ ਤੇਲ, ਬਹੁਤਾ ਨਹੀਂ ਪਾਉਂਦੇ, ਥੋੜਾ ਜਿਹਾ ਪਾਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਕਾੜ ਲੈਂਦੇ ਹਾਂ ਤੇਲ ਨੂੰ, ਥੋੜਾ ਜਿਹਾ ਹੋਰ ਪਾ ਲੈਂਦੇ ਹਾਂ। ਚਮਚਾ ਕੁ ਤੇਲ ਦਾ ਜੀ, ਇਹ ਵੱਡਾ ਚਮਚਾ ਜਿਵੇਂ ਇੱਕ ਤੇਲ ਦਾ, ਛੋਟੇ ਡੇਢ ਹੋਣਗੇ। ਤੇਲ ਨੂੰ ਚੰਗੀ ਤਰ੍ਹਾਂ ਆਪਾਂ ਕਾੜ ਲੈਂਦੇ ਹਾਂ। ਤੇਲ ਆਪਣਾ ਕੜ ਗਿਆ ਜੀ, ਇਹਦੇ ਵਿੱਚ ਆਪਾਂ ਪੰਜ ਛੇ ਕਲੀਆਂ ਲਸਣ ਦੀਆਂ ਪਾ ਲੈਂਦੇ ਹਾਂ। ਇੱਕ ਲੈ ਲਿਆ ਆਪਾਂ ਨੇ ਟਮਾਟਰ, ਟਮਾਟਰ ਆਪਣੇ ਘਰ ਦਾ ਫਰੈਸ਼, ਇਹਨੂੰ ਵੀ ਆਪਾਂ ਵਿੱਚ ਰੱਖ ਦਿੰਦੇ ਹਾਂ ਤੇਲ ਦੇ। ਇਹਨਾਂ ਦੋਨੇ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਟਮਾਟਰ ਨੂੰ ਆਪਾਂ ਸੌਫਟ ਹੁੰਦੇ ਤੱਕ ਪਕਾਵਾਂਗੇ, ਜਿੰਨਾ ਚਿਰ ਇਹਦਾ ਛਿਲਕਾ ਨਹੀਂ ਲਹਿਣ ਲੱਗਦਾ ਉਨੀ ਦੇਰ ਤੱਕ ਆਪਾਂ ਟਮਾਟਰ ਨੂੰ ਭੁੰਨਾਂਗੇ ਚੰਗੀ ਤਰ੍ਹਾਂ। ਲਓ ਜੀ, ਟਮਾਟਰ ਤੇ ਲਸਣ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਟਮਾਟਰ, ਇਹਨਾਂ ਨੂੰ ਹੁਣ ਆਪਾਂ ਠੰਡੇ ਕਰ ਲੈਂਦੇ ਹਾਂ। ਜਿੰਨੀ ਦੇਰ ਤੱਕ ਇਹ ਠੰਡੇ ਹੁੰਦੇ ਨੇ ਆਪਾਂ ਕੱਟਦੇ ਹਾਂ ਮੂਲੀ। ਲਓ ਜੀ, ਆਪਾਂ ਨੇ ਮੂਲੀ ਲੈ ਲਈ। ਲਓ ਜੀ, ਆਪਾਂ ਨੇ ਇੱਕ ਮੂਲੀ ਲੈ ਲਈ। ਮੂਲੀ ਦੇ ਆਪਾਂ ਪੱਤੇ ਤਾਂ ਅਲੱਗ ਰੱਖ ਲੈਂਦੇ ਹਾਂ, ਮੂਲੀ ਨੂੰ ਆਪਾਂ ਛਿੱਲ ਲੈਂਦੇ ਹਾਂ। ਪਹਿਲਾਂ ਵੀ ਧੋ ਲਈ ਜੀ ਮੈਂ, ਛਿੱਲ ਕੇ ਦੁਬਾਰੇ ਫੇਰ ਧੋ ਲੈਂਦੇ ਹਾਂ।
ਅਸੀਂ ਤਾਂ ਪਹਿਲੀ ਵਾਰ ਬਣਾ ਕੇ ਖਾ ਰਹੇ ਹਾਂ। ਸਾਡੀ ਮੇਰੀ ਦਾਦੀ ਬਣਾਉਂਦੀ ਹੁੰਦੀ ਸੀ, ਬਹੁਤ ਵਧੀਆ ਚਟਨੀ ਬਣਦੀ ਸੀ। ਮੈਂ ਕਿਹਾ ਅੱਜ ਆਪਾਂ ਵੀ ਬਣਾ ਕੇ ਦੇਖੀਏ। ਕੱਲੀ ਮੂਲੀ ਦੀ ਤਾਂ ਅਸੀਂ ਕਈ ਵਾਰ ਬਣਾਈ ਆ, ਅੱਜ ਪੱਤੇ ਪਾ ਕੇ ਤੇ ਟਮਾਟਰ ਪਾ ਕੇ ਅੱਜ ਬਣਾ ਰਹੇ ਹਾਂ। ਚਲੋ ਜੀ, ਆਪਾਂ ਮੂਲੀ ਨੂੰ ਛਿੱਲ ਲੈਂਦੇ ਹਾਂ। ਨੇ ਛਿੱਲ ਕੇ ਧਰਤੀ ਉਧਰ ਦੇਖੋ ਉਹਦੇ ਵਿੱਚ। ਹੁਣ ਆਪਾਂ ਇਹਦੇ ਪੱਤੇ ਕੱਟ ਲੈਂਦੇ ਹਾਂ ਮੂਲੀ ਦੇ। ਜਿਹੜੇ ਆ ਟੰਡਰੇ ਜਿਹੇ ਨੇ ਵਿੱਚੋਂ, ਇਹ ਆਪਾਂ ਕੱਢ ਦੇਵਾਂਗੇ, ਇਕੱਲੇ ਪੱਤਿਆਂ ਨੂੰ ਤੋੜ ਲੈਂਦੇ ਹਾਂ। ਧੋ ਕੇ ਮੈंने ਰੱਖਤੀ ਤੀ ਜੀ ਧੁੱਪੇ, ਜਿਹੜਾ ਤਾਂ ਬਹੁਤਾ ਪਾਣੀ ਜਿਹਾ ਤੀ ਉਹ ਨੁੱਚੜ ਗਿਆ। ਇਦਾਂ ਪੱਤੇ ਆਪਾਂ ਇਕੱਲੇ ਤੋੜ ਲੈਣੇ। ਜਿਹੜਾ ਡੰਡਾ ਪਤਲਾ ਉਹਨੂੰ ਪਾ ਵੀ ਸਕਦੇ ਹਾਂ ਵਿੱਚ, ਜਿਹੜਾ ਮੋਟਾ ਜਿਵੇਂ ਆਹ ਪਤਲਾ ਇਹਨੂੰ ਆਪਾਂ ਵਿੱਚ ਪਾ ਲਵਾਂਗੇ। ਜਿਹੜਾ ਇਹ ਮੋਟਾ ਪੱਤਾ ਉਹਨੂੰ ਇਕੱਲੇ ਪੱਤੇ ਤੋੜ ਲਓ, ਡੰਡਿਆਂ ਨੂੰ ਪਰਾਂ ਰੱਖ ਦਿਓ। ਪੱਤੇ ਆਪਾਂ ਨੇ ਲੈ ਲਏ, ਇਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਹੁਣ ਤੁਸੀਂ ਚਾਹੋ ਤਾਂ ਇਹਨੂੰ ਮਿਕਸੀ 'ਚ ਵੀ ਬਣਾ ਸਕਦੇ ਹੋ, ਚੌਪਰ 'ਚ ਵੀ ਬਣਾ ਸਕਦੇ ਹੋ, ਪਰ ਆਪਾਂ ਬਣਾਵਾਂਗੇ ਪੰਜਾਬੀਆਂ ਵਾਂਗੂ ਕੁੰਡੇ ਸੋਟੇ 'ਚ, ਕੁੰਡੀ 'ਚ ਬਣਾਵਾਂਗੇ। ਲਓ ਜੀ, ਆਪਾਂ ਨੇ ਮੂਲੀ ਲੈ ਲਈ, ਮੂਲੀ ਨੂੰ ਆਪਾਂ ਕੱਟ ਲੈਂਦੇ ਹਾਂ ਵਿੱਚ। ਲਓ ਜੀ, ਆਪਾਂ ਨੇ ਮੂਲੀ ਲੈ ਲਈ, ਮੂਲੀ ਨੂੰ ਆਪਾਂ ਕੱਟ ਲਈ ਗੋਲ ਗੋਲ, ਕੱਟ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਕੁੱਟ ਲੈਂਦੇ ਹਾਂ। ਕਰਾਰੀ ਚਟਣੀ ਬਣਦੀ ਹੈ ਜੀ ਬਹੁਤ, ਇਹਦੀ ਬਹੁਤ ਵਧੀਆ ਚਟਣੀ ਬਣਦੀ ਹੈ। ਖਾ ਦੇ। ਲਓ ਜੀ, ਮੂਲੀਆਂ ਆਪਾਂ ਨੇ ਕੁੱਟ ਲਈਆਂ, ਦੇਖੋ ਚੰਗੀ ਤਰ੍ਹਾਂ ਬਰੀਕ ਹੋ ਗਈ। ਹੁਣ ਇਹਦੇ ਵਿੱਚ ਆਪਾਂ ਜਿਹੜੇ ਆਹ ਮੂਲੀਆਂ ਦੇ ਪੱਤੇ ਨੇ ਇਹਨਾਂ ਨੂੰ ਪਾ ਲੈਂਦੇ ਹਾਂ। ਤੇ ਇੱਧਰ ਆਪਾਂ ਨੇ ਥੋੜਾ ਜਿਹਾ ਧਨੀਆ ਲੈ ਲਿਆ, ਇਹਨੂੰ ਵੀ ਆਪਾਂ ਵਿੱਚ ਐਡ ਕਰ ਲੈਂਦੇ ਹਾਂ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਆਪਾਂ ਬਰੀਕ ਬਣਾ ਲੈਂਦੇ ਹਾਂ। ਲਓ ਜੀ, ਪੱਤੇ ਆਪਣੇ ਚੰਗੀ ਤਰ੍ਹਾਂ ਮੂਲੀਆਂ ਦੇ ਬਰੀਕ ਹੋ ਗਏ, ਧਨੀਆ ਵੀ ਬਰੀਕ ਹੋ ਗਿਆ। ਲਓ ਜੀ, ਪੱਤੇ ਤੇ ਧਨੀਆ ਆਪਣਾ ਚੰਗੀ ਤਰ੍ਹਾਂ ਬਰੀਕ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਆਹ ਟਮਾਟਰ ਤੇ ਲਸਣ ਪਾ ਲੈਂਦੇ ਹਾਂ, ਜਿਹੜਾ ਕੁੱਟ ਕੇ ਰੱਖਿਆ ਦੀ। ਵਿੱਚੇ ਧਨੀਆ ਤੇ ਵਿੱਚੇ ਤੇਲ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲੈਂਦੇ ਹਾਂ ਟਮਾਟਰਾਂ ਨੂੰ।
ਲਓ ਜੀ, ਮਿਰਚ ਪਾ ਲੈਂਦੇ ਹਾਂ ਸਵਾਦ ਅਨੁਸਾਰ। ਹਰੀ ਮਿਰਚ ਆਪਣੇ ਕੋਲ ਹੈ ਨਹੀਂ, ਉਹ ਸਕਿਪ ਕਰਤੀ, ਜੇ ਹਰੀ ਹੋਵੇ ਤਾਂ ਹਰੀ ਵੀ ਪਾ ਸਕਦੇ ਆਪਾਂ। ਨਮਕ ਪਾ ਲੈਂਦੇ ਹਾਂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਟਮਾਟਰਾਂ ਨੂੰ ਤੇ ਨਮਕ ਮਿਰਚ ਨੂੰ ਵਿੱਚ ਮਿਕਸ ਕਰ ਲੈਂਦੇ ਹਾਂ। ਲਓ ਜੀ, ਚਟਨੀ ਆਪਣੀ ਦੇਖੋ ਬਿਲਕੁਲ ਬਣ ਗਈ ਬਰੀਕ। ਲਓ ਜੀ, ਦੇਖੋ ਕਿੰਨੀ ਵਧੀਆ ਬਣ ਗਈ। ਜੇ ਆਪਾਂ ਮਿਕਸੀ 'ਚ ਪਾਉਂਦੇ ਤਾਂ ਪਾਣੀ ਜਿਹਾ ਵੱਧ ਛੱਡ ਦਿੰਦੇ ਸੀ, ਜੇ ਚੋਪਰ 'ਚ ਪਾਉਂਦੇ ਤਾਂ ਇੰਨੀ ਬਰੀਕ ਨਹੀਂ ਤੀ ਹੋਣੀ ਜੀ, ਪਰ ਕੁੰਡੇ 'ਚ ਬਹੁਤ ਸੋਹਣੀ ਬਣ ਗਈ। ਮੈਂ ਕਹਿੰਦੀ ਵਿੱਚ ਐਡ ਕਰ, ਆਪਾਂ ਕੌਲੀ ਦੇ ਵਿੱਚ ਪਾ ਲੈਂਦੇ ਹਾਂ ਚਟਨੀ ਨੂੰ। ਇਹਨੂੰ ਤੜਕਾ ਲਾਉਣ ਦੀ ਵੀ ਲੋੜ ਨਹੀਂ, ਕਿਉਂਕਿ ਜਿਹੜਾ ਟਮਾਟਰ ਤੇ ਤੇਲ ਤੀ ਉਹ ਆਪਾਂ ਨੇ ਵਿੱਚ ਭੁੰਨ ਕੇ ਹੀ ਪਾਇਆ, ਤੇਲ ਚਟਨੀ ਦੇ ਵਿੱਚ ਰਹਿ ਗਿਆ। ਚਟਨੀ ਆਪਣੀ ਬਣ ਗਈ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਸਤਿ ਸ਼੍ਰੀ ਅਕਾਲ।